ਬੋਲਦੇ ਅੱਖਰ ਬੜਾ ਕੁਝ ਫੋਲਦੇ ਅੱਖਰ।
On Sky T V ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਡਾਕਟਰ ਭੁਪਿੰਦਰ ਤੇ ਪ੍ਰੋਗਰਾਮ ਬੋਲਦੇ ਅੱਖਰ, ਪੁਸਤਕ ਸੱਭਿਆਚਾਰ ਨੂੰ ਪ੍ਰਫੁੱਲਿਤ ਕਰਨ ਦਾ ਇੱਕ ਉਪਰਾਲਾ। ਇਸ ਪ੍ਰੋਗਰਾਮ ਵਿੱਚ ਜਿੱਥੇ ਅਸੀਂ ਪੁਸਤਕਾਂ ਬਾਰੇ ਗੱਲ ਕਰਦੇ ਹਾਂ, ਉੱਥੇ ਨਾਲ ਹੀ ਪੁਸਤਕਾਂ ਦੇ ਰਚਨਹਾਰਿਆਂ ਦੇ ਨਾਲ ਸੰਵਾਦ ਵੀ ਰਚਾਉਂਦੇ ਹਾਂ। ਸਾਡੇ ਕੋਲ ਬਹੁਤ ਪੁਸਤਕਾਂ ਆਉਂਦੀਆਂ ਹਨ ਤੇ ਚੋਣਵੀਆਂ ਪੁਸਤਕਾਂ ਜਿਹੜੀਆਂ ਨੇ, ਉਹਨਾਂ ਦੇ ਬਾਰੇ ਵੀ ਅਸੀਂ ਗੱਲ ਕਰਦੇ ਹਾਂ ਤੇ ਕਈ ਵਾਰ ਲੇਖਕਾਂ ਨੂੰ, ਰਚਨਹਾਰਿਆਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਸੰਵਾਦ ਵੀ ਰਚਾਉਂਦੇ ਹਾਂ। ਪਿੱਛੇ ਜਿਹੇ ਇੱਕ ਪੁਸਤਕ ਮੇਰੇ ਕੋਲ ਆਈ ਤੇ ਉਹ ਪੁਸਤਕ ਜਿਹੜੀ ਸੀ, ਉਹ ਇੱਕ ਮਾਂ ਨਾਲ ਸੰਬੰਧਿਤ ਸੀ। ਨੈਪੋਲੀਅਨ ਬੋਨਾਪਾਰਟ, ਵਿਸ਼ਵ ਜੇਤੂ ਨੈਪੋਲੀਅਨ ਬੋਨਾਪਾਰਟ ਨੇ ਇੱਕ ਵਾਰ ਕਿਹਾ ਸੀ ਕਿ ਕਿਸੇ ਵੀ ਦੇਸ਼ ਦਾ ਭਵਿੱਖ ਉੱਥੇ ਦੀਆਂ ਮਾਵਾਂ ਦੇ ਉੱਤੇ ਨਿਰਭਰ ਕਰਦਾ ਹੈ। ਤੇ ਜੇ ਅਸੀਂ ਕ੍ਰਾਂਤੀਕਾਰੀਆਂ ਦੀ ਗੱਲ ਕਰੀਏ, ਸ਼ਹੀਦਾਂ ਦੀ ਗੱਲ ਕਰੀਏ, ਤੇ ਉਦੋਂ ਤੱਕ ਅਸੀਂ ਉਹਨਾਂ ਨੂੰ ਨਹੀਂ ਸਮਝ ਸਕਦੇ ਜਦੋਂ ਤੱਕ ਅਸੀਂ ਉਹਨਾਂ ਦੇ ਮਾਪਿਆਂ ਦੇ ਬਾਰੇ ਨਾ ਜਾਣਦੇ ਹੋਈਏ। ਸੋ ਮੇਰੀ ਜਿਹੜੀ ਅੱਜ ਦੀ ਪੁਸਤਕ ਹੈ, ਉਸ ਦਾ ਸਿਰਲੇਖ ਚੰਦਰ ਸ਼ੇਖਰ ਦੀ ਮਾਤਾ ਜਗਰਾਣੀ ਦੇਵੀ। ਅਸੀਂ ਕਹਾਣੀਆਂ ਪੜ੍ਹਦੇ ਹਾਂ, ਨਾਵਲ ਪੜ੍ਹਦੇ ਹਾਂ, ਲੇਕਿਨ ਜੋ ਇਹ ਕ੍ਰਾਂਤੀਕਾਰੀ ਨੇ, ਜੋ ਇਹ ਸ਼ਹੀਦ ਨੇ, ਇਹਨਾਂ ਦੀਆਂ ਜੋ ਇਹਨਾਂ ਦੇ ਮਾਪੇ ਹਨ ਜਾਂ ਇਹਨਾਂ ਦੀ ਜੋ ਮਾਂ ਹੈ, ਉਹਨਾਂ ਦੀ ਜ਼ਿੰਦਗੀ ਦੇ ਉੱਤੇ ਇਹ ਇੱਕ ਬਹੁਤ ਹੀ ਵਧੀਆ ਪੁਸਤਕ ਹੈ। ਪੁਸਤਕ ਦੇ ਰਚਨਹਾਰੇ ਲੇਖਕ ਅਨਿਲ ਵਰਮਾ ਜੀ ਹਨ, ਜੋ ਕਿ ਮੱਧ ਪ੍ਰਦੇਸ਼ ਤੋਂ ਹਨ ਤੇ ਮੱਧ ਪ੍ਰਦੇਸ਼ ਵਿੱਚ ਉਹ ਇੱਕ ਜੱਜ ਦੇ ਅਹੁਦੇ ਤੇ ਕੰਮ ਕਰ ਰਹੇ ਹਨ। ਇਹ ਪੁਸਤਕ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਹੈ ਬਲਬੀਰ ਲੋਂਗੋਵਾਲ ਜੀ ਨੇ। ਪੁਸਤਕ ਸਮਰਪਿਤ ਕੀਤੀ ਹੈ ਲੇਖਕ ਨੇ ਆਪਣੀ ਮਾਂ ਲਕਸ਼ਮੀ ਦੇਵੀ ਨੂੰ ਤੇ ਨਾਲ ਹੀ ਉਹਨਾਂ ਸ਼ਹੀਦਾਂ ਨੂੰ, ਉਹਨਾਂ ਅਣਗੋਲੇ ਹੋਏ ਸ਼ਹੀਦਾਂ ਨੂੰ ਜਿਨ੍ਹਾਂ ਵੱਲ ਜਿਹੜਾ ਹੈ ਸਮਾਜ ਨੇ ਧਿਆਨ ਨਹੀਂ ਦਿੱਤਾ, ਉਹਨਾਂ ਸ਼ਹੀਦਾਂ ਨੂੰ ਜਿਹੜੀ ਹੈ ਇਹ ਪੁਸਤਕ ਸਮਰਪਿਤ ਕੀਤੀ ਗਈ ਹੈ। ਇਸ ਪੁਸਤਕ ਦੇ ਸ਼ੁਰੂ ਦੇ ਵਿੱਚ ਅਨਿਲ ਵਰਮਾ ਜੀ ਨੇ ਇੱਕ ਜੋ ਭੂਮਿਕਾ ਦਿੱਤੀ ਹੈ, ਉਸ ਦੇ ਵਿੱਚ ਇਸ ਪੁਸਤਕ ਨੂੰ ਲਿਖਣ ਦੇ ਜੋ ਕਾਰਨ ਨੇ, ਉਸ ਦੇ ਬਾਰੇ ਦੱਸਿਆ ਹੈ। ਅਸਲ ਦੇ ਵਿੱਚ ਅਨਿਲ ਵਰਮਾ ਜੀ ਦੇ ਜੋ ਬਾਬਾ ਜੀ ਸਨ, ਉਹ ਸੁਤੰਤਰਤਾ ਸੰਗਰਾਮੀ ਸਨ ਤੇ ਉਹਨਾਂ ਨੇ ਚੰਦਰ ਸ਼ੇਖਰ ਆਜ਼ਾਦ ਦੇ ਨਾਲ ਕੰਮ ਕੀਤਾ ਸੀ। ਉਹਨਾਂ ਤੋਂ ਪ੍ਰੇਰਿਤ ਹੋ ਕੇ ਹੀ ਉਹਨਾਂ ਨੇ ਇਸ ਪੁਸਤਕ ਨੂੰ ਲਿਖਣ ਦਾ ਵਿਚਾਰ ਬਣਾਇਆ। ਇਸ ਪੁਸਤਕ ਦੇ ਵਿੱਚ ਕੁੱਲ ਬਾਰਾਂ ਲੇਖ ਹਨ ਤੇ ਹਰ ਲੇਖ ਜਿਹੜਾ ਹੈ ਉਹ ਉਹਨਾਂ ਦੀ ਮਾਤਾ ਦੇ ਬਾਰੇ ਜਾਂ ਚੰਦਰ ਸ਼ੇਖਰ ਆਜ਼ਾਦ ਦੇ ਬਾਰੇ ਦੱਸਦਾ ਹੈ। ਚੰਦਰ ਸ਼ੇਖਰ ਆਜ਼ਾਦ ਦੀ ਦੇ ਜੀਵਨ ਦੇ ਬਾਰੇ, ਉਹਦੇ ਪੁਰਖਿਆਂ ਦੇ ਬਾਰੇ ਸ਼ੁਰੂ ਦੇ ਵਿੱਚ ਦੱਸਿਆ ਗਿਆ ਹੈ। ਚੰਦਰ ਸ਼ੇਖਰ ਨੂੰ ਆਪਣੀ ਮਾਂ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ। ਅਸਲ ਦੇ ਵਿੱਚ ਉਹਨਾਂ ਦੇ ਸੁਭਾਅ ਦੇ ਵਿੱਚ ਸਪਸ਼ਟਤਾ, ਨਿਡਰਤਾ, ਸੱਚਾਈ ਵਰਗੇ ਜਿਹੜੇ ਗੁਣ ਸਨ, ਉਹ ਆਪਣੀ ਮਾਂ ਦੀ ਬਦੌਲਤ ਹੀ ਸਨ। ਉਹ ਜਦੋਂ ਵੀ ਕੋਈ ਉਹਨਾਂ ਨੂੰ ਇਹ ਪੁੱਛਦਾ ਕਿ ਤੈਨੂੰ ਕ੍ਰਾਂਤੀਕਾਰੀ ਰਸਤੇ ਦੇ ਉੱਤੇ ਚਲਦਿਆਂ ਹੋਇਆਂ ਆਪਣੀ ਮਾਂ ਦੀ ਯਾਦ ਨਹੀਂ ਆਉਂਦੀ, ਤਾਂ ਉਹ ਇੱਕਦਮ ਉਹਨਾਂ ਦੇ ਚਿਹਰੇ ਦੀ ਰੰਗਤ ਬਦਲ ਜਾਂਦੀ, ਉਹ ਇੱਕਦਮ ਭਾਵੁਕ ਹੋ ਜਾਂਦੇ, ਅੱਖਾਂ ਛਲਕ ਪੈਂਦੀਆਂ ਤੇ ਉਹ ਕਹਿ ਉੱਠਦੇ ਭਰੇ ਹੋਏ ਮਨ ਦੇ ਨਾਲ ਕਿ ਹਾਂ, ਮੈਨੂੰ ਮਾਂ ਦੀ ਬਹੁਤ ਯਾਦ ਆਉਂਦੀ ਹੈ, ਅਸਲ ਦੇ ਵਿੱਚ ਮੇਰੀ ਮਾਂ ਮੇਰੀ ਕਮਜ਼ੋਰੀ ਹੈ। ਇਸ ਗੱਲ ਨੂੰ ਪੁਲਿਸ ਚੰਗੀ ਤਰ੍ਹਾਂ ਜਾਣਦੀ ਹੈ ਤੇ ਉਹ ਇਸ ਤਾਕ ਵਿੱਚ ਰਹਿੰਦੀ ਹੈ ਕਿ ਕਦੋਂ ਮੈਂ ਆਪਣੀ ਮਾਂ ਨੂੰ ਮਿਲਣ ਜਾਵਾਂ ਤੇ ਉਹ ਮੈਨੂੰ ਫੜ ਲੈਣ। ਇਸੇ ਲਈ ਮੈਂ ਆਪਣੀ ਮਾਂ ਦੀ ਜਦੋਂ ਮੈਨੂੰ ਬਹੁਤ ਹੀ ਜ਼ਿਆਦਾ ਯਾਦ ਆਉਂਦੀ ਹੈ ਤਾਂ ਮੈਂ ਉਸ ਦੀ ਪੂਜਾ ਕਰਨ ਲਈ ਬੈਠ ਜਾਂਦਾ ਹਾਂ। ਸੋ ਇਸ ਤਰ੍ਹਾਂ ਚੰਦਰ ਸ਼ੇਖਰ ਆਜ਼ਾਦ ਦਾ ਆਪਣੀ ਮਾਂ ਦੇ ਨਾਲ ਬਹੁਤ ਹੀ ਪਿਆਰ ਸੀ। ਪੁਸਤਕ ਦੇ ਵਿੱਚ ਜੇ ਜੋ ਲੇਖਕ ਦੀ ਅਖੀਰਲੀ ਮੁਲਾਕਾਤ ਸੀ ਮਾਂ ਦੇ ਨਾਲ, ਉਹ ਵੀ ਦੱਸੀ ਗਈ ਹੈ। ਤੇ ਜਦੋਂ ਸ਼ਹਾਦਤ ਪ੍ਰਾਪਤ ਕਰ ਜਾਂਦੇ ਹਨ ਚੰਦਰ ਸ਼ੇਖਰ ਆਜ਼ਾਦ ਜੀ, ਤੇ ਸਤਾਰ ਤੱਟ ਦੇ ਉੱਤੇ ਮਾਂ ਦਾ ਰੁਦਨ ਇਸ ਪ੍ਰਕਾਰ ਗੂੰਜਦਾ ਹੈ ਕਿ ਪਾਠਕਾਂ ਦਾ ਜਿਹੜਾ ਮਨ ਹੈ ਉਹ ਭਾਵੁਕ ਹੋ ਜਾਂਦਾ ਹੈ। ਕਹਿੰਦੇ ਹਨ ਕਿ ਅਨਿਲ ਵਰਮਾ ਜੀ ਨੇ ਜਦੋਂ ਇਹ ਪੁਸਤਕ ਲਿਖੀ ਸੀ ਤਾਂ ਉਹ ਲਿਖਣ ਲੱਗਿਆਂ ਵੀ ਕਿੰਨੀ ਵਾਰ ਹੀ ਇਸ ਦ੍ਰਿਸ਼ ਨੂੰ ਸੋਚ ਕੇ, ਇਸ ਮੰਜ਼ਰ ਨੂੰ ਸੋਚ ਕੇ ਉਹ ਰੋਏ ਸਨ। ਸੋ ਇਹ ਪੁਸਤਕ ਜਿਹੜੀ ਹੈ ਉਹਨਾਂ ਦੀ ਮਾਂ ਦੀ ਯਾਦ ਦਿਲਾਉਂਦੀ ਹੈ, ਮਾਂ ਦੇ ਬਾਰੇ ਹੈ ਕਿ ਚੰਦਰ ਸ਼ੇਖਰ ਜੋ ਵੀ ਸਨ ਉਹ ਮਾਂ ਦੀ ਬਦੌਲਤ ਸਨ। ਜਦੋਂ ਵੀ ਉਹਨਾਂ ਨੂੰ ਪਿਤਾ ਤੋਂ ਝਿੜਕ ਪੈਂਦੀ ਤੇ ਹਮੇਸ਼ਾ ਮਾਂ ਦੀ ਮਮਤਾ ਹੀ ਉਹਨਾਂ ਨੂੰ ਬਚਾਇਆ ਕਰਦੀ ਸੀ। ਸੋ ਇਸ ਪ੍ਰਕਾਰ ਦੀ ਸੀ ਚੰਦਰ ਸ਼ੇਖਰ ਆਜ਼ਾਦ ਦੀ ਮਾਂ, ਪੰਜ ਪੁੱਤਰਾਂ ਦੀ ਮਾਂ। ਤੇ ਇੱਕ ਸਮਾਂ ਐਸਾ ਵੀ ਕਿ ਜਦੋਂ ਚੰਦਰ ਸ਼ੇਖਰ ਆਜ਼ਾਦ ਵੀ ਸ਼ਹੀਦ ਹੋ ਗਏ, ਉਹ ਮਾਂ ਵਿਚਾਰੀ ਇਕੱਲੀ ਦੀ ਇਕੱਲੀ ਹੀ ਰਹਿ ਗਈ। ਉਸਦੇ ਦੋਸਤਾਂ ਨੇ ਉਸ ਨੂੰ ਸੰਭਾਲਿਆ। ਚਤੁਰਵੇਦੀ ਪਰਿਵਾਰ ਦੇ ਵਿੱਚ ਉਹ ਮਾਂ ਇਕੱਲੀ ਹੀ ਆਪਣੇ ਪੁੱਤਰਾਂ ਦੇ ਦੋਸਤਾਂ ਦੇ ਨਾਲ ਰਹੀ ਤੇ ਪੁੱਤਰਾਂ ਨੇ ਉਸ ਮਾਂ ਦੀ ਤੀਰਥ ਯਾਤਰਾ ਦਾ ਜੋ ਸੁਪਨਾ ਸੀ ਉਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ। ਤੇ ਜਦੋਂ ਪ੍ਰਬੰਧ ਚੱਲ ਹੀ ਰਹੇ ਸਨ, ਅਫਸੋਸ ਕਿ ਮਾਤਾ ਜਿਹੜੀ ਹੈ ਉਹ ਬਹੁਤ ਬਿਮਾਰ ਹੋ ਗਈ ਤੇ ਚੰਦਰ ਸ਼ੇਖਰ ਆਜ਼ਾਦ ਦੇ ਜੋ ਦੋਸਤ ਸੀ ਉਹਨਾਂ ਦਾ ਸਦਾ ਸ਼ਿਵ, ਉਸ ਦੀ ਗੋਦ ਦੇ ਵਿੱਚ ਹੀ ਮਾਤਾ ਜਿਹੜੀ ਹੈ ਉਸਨੇ ਆਪਣੇ ਪ੍ਰਾਣ ਤਿਆਗ ਦਿੱਤੇ। ਝਾਂਸੀ ਦੇ ਵਿੱਚ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਇਹਨਾਂ ਦੀ ਅਸਥੀਆਂ ਜਿਹੜੀਆਂ ਨੇ ਉਹ ਗੰਗਾ ਦੇ ਵਿੱਚ ਪ੍ਰਵਾਹਿਤ ਕਰ ਦਿੱਤੀਆਂ ਦਿੱਤੀਆਂ ਗਈਆਂ। ਸਾਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਜਿੱਥੇ ਅਸੀਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਯਾਦ ਕਰਦੇ ਹਾਂ, ਇਹਨਾਂ ਇਹਨਾਂ ਦਾ ਵੀ, ਆਜ਼ਾਦ ਦਾ ਵੀ ਇੱਕ ਵੱਡਾ ਰੋਲ ਸੀ। ਜਦੋਂ ਕੇਂਦਰੀ ਅਸੈਂਬਲੀ ਦੇ ਵਿੱਚ ਉੱਨੀ ਸੌ ਉਨੱਤੀ ਦੇ ਵਿੱਚ ਬੰਬਾਂ ਦਾ ਧਮਾਕਾ ਕੀਤਾ ਗਿਆ ਤੇ ਉਹਨਾਂ ਦੀ ਅਗਵਾਈ ਕਰਨ ਵਾਲੇ ਆਜ਼ਾਦ ਹੀ ਸਨ। ਸੋ ਇਸ ਪ੍ਰਕਾਰ ਦੀ ਇਹ ਪੁਸਤਕ ਹੈ। ਸਭ ਤੋਂ ਜ਼ਿਆਦਾ ਜਦੋਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਜਦੋਂ ਫਾਂਸੀ ਦੀ ਸਜ਼ਾ ਹੋਈ, ਸਭ ਤੋਂ ਜ਼ਿਆਦਾ ਦੁੱਖ ਚੰਦਰ ਸ਼ੇਖਰ ਆਜ਼ਾਦ ਨੂੰ ਹੋਇਆ। ਲੇਕਿਨ ਪੁਸਤਕ ਇਹ ਵੀ ਦੱਸਦੀ ਹੈ ਕਿ ਸ਼ਾਸਨ ਵੱਲੋਂ ਜਿਹੜਾ ਹੈ ਉਹ ਬੜਾ ਅਫਸੋਸ ਹੈ ਕਿ ਉਹਨਾਂ ਦੇ ਸਮਾਰਕ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਜਿਹੜੀ ਉਹਨਾਂ ਦੀ ਮਾਂ ਦੀ ਝੋਪੜੀ ਹੈ ਉਹ ਅਜੇ ਵੀ ਢੱਠੀ ਪਈ ਹੈ। ਸੋ ਸਾਨੂੰ ਇਸ ਪ੍ਰਕਾਰ ਦੀਆਂ ਪੁਸਤਕਾਂ ਪੜ੍ਹ ਕੇ ਵੀ ਅਮਰ ਸ਼ਹੀਦਾਂ ਦੇ ਬਾਰੇ, ਕ੍ਰਾਂਤੀਕਾਰੀਆਂ ਦੇ ਬਾਰੇ, ਉਹਨਾਂ ਦੇ ਮਾਪਿਆਂ ਦੇ ਬਾਰੇ ਸਾਨੂੰ ਪੜ੍ਹਨਾ ਚਾਹੀਦਾ ਹੈ। ਸਾਨੂੰ ਬਹੁਤ ਹੀ ਜਾਣਕਾਰੀ ਮਿਲਦੀ ਹੈ। ਜਿੱਥੇ ਮਾਂ ਦਾ ਰੋਲ ਜਿਹੜਾ ਹੈ ਇੱਕ ਕ੍ਰਾਂਤੀਕਾਰੀ ਪੁੱਤਰ ਦੇ ਦੇ ਜੀਵਨ ਨੂੰ ਬਣਾਉਣ ਦੇ ਵਿੱਚ ਵੀ ਸੀ, ਉੱਥੇ ਮਾਂ ਜਿਹੜੀ ਹੈ ਉਹ ਇੱਕ ਤਿਆਗ ਦੀ ਮੂਰਤੀ ਵੀ ਸੀ। ਪੰਜ ਪੁੱਤਰਾਂ ਦੀ ਮਾਂ ਇਕੱਲੀ ਰਹਿ ਗਈ। ਤੇ ਇਹ ਨਾ ਸਮਝੋ ਕਿ ਚੰਦਰ ਸ਼ੇਖਰ ਆਜ਼ਾਦ ਜਿਹੜਾ ਹੈ ਉਸਦੇ ਵੰਸ਼ਜ ਕੋਈ ਵੀ ਨਹੀਂ ਹੈ। ਅਸੀਂ ਸਾਰੇ ਜਿਹੜੇ ਕਿ ਇਸ ਕਿਸਮ ਦੀ ਸੋਚ ਰੱਖਦੇ ਹਾਂ, ਅਸੀਂ ਸਾਰੇ ਹੀ ਉਹਨਾਂ ਦੇ ਵੰਸ਼ਜ ਹਾਂ। ਸੋ ਇਸ ਪ੍ਰਕਾਰ ਦੀ ਭਾਵਨਾ ਦੇ ਨਾਲ ਲਿਖੀ ਹੋਈ ਇਹ ਪੁਸਤਕ ਜਿਹੜੀ ਹੈ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਕਰਨ ਵਾਲੀ ਪੁਸਤਕ ਹੈ ਪੁਸਤਕ ਹੈ ਭਾਵੁਕ ਕਰਨ ਦੇ ਕਰ ਦੇਣ ਵਾਲੀ ਪੁਸਤਕ ਹੈ। ਆਓ ਅਸੀਂ ਇਸ ਪ੍ਰਕਾਰ ਦੀਆਂ ਪੁਸਤਕਾਂ ਦੇ ਨਾਲ ਜੁੜੀਏ, ਪੁਸਤਕਾਂ ਦੇ ਬੋਲਦੇ ਹੋਏ ਅੱਖਰਾਂ ਦੇ ਨਾਲ ਜੁੜੀਏ। ਸ਼ੁਕਰੀਆ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।